ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਇਆ, ਉਹ ਕਹਿੰਦੇ ਵੀ ਪੰਜਾਬ ਬਿਨਾਂ ਤੇ ਸਿੱਖਾਂ ਬਿਨਾਂ ਭਾਰਤ ਨਹੀਂ ਹੈ। ਇਹ ਤੇ ਭਾਰਤ ਦੇ ਜਿਹੜਾ ਨੱਕ, ਜਿਹੜਾ ਮੱਥੇ ਦਾ ਟਿੱਕਾ ਹੈ, ਮਤਲਬ ਇਹ ਤਾਂ ਸੋਭਦੇ ਆ ਪੰਜਾਬ ਦੇ ਮੱਥੇ, ਭਾਰਤ ਦੇ ਮੱਥੇ ਤੇ ਬੈਠੇ। ਜੇ ਉਹਨਾਂ ਨੂੰ ਇੰਨੀ ਚਿੰਤਾ ਹੈ, ਜੇ ਭਾਰਤ ਪੰਜਾਬ ਬਿਨਾਂ ਕੁਝ ਨਹੀਂ ਹੈ, ਤਾਂ ਫਿਰ ਲੋਕ ਕਿਉਂ ਰੁਲ ਰਹੇ ਹੈ? ਜੇ ਕੋਈ ਜਾਣਾ ਚਾਹੁੰਦਾ ਹੈ, ਬੰਬ ਕਿਉਂ ਮਾਰੇ ਜਾ ਰਹੇ ਹੈ? ਇਹਨੂੰ ਤੁਸੀਂ ਕਿਵੇਂ ਸਮਝਦੇ ਹੋ?
ਸਰ, ਸ਼ਾਸਕਾਂ ਦੀ ਇੱਕ ਪ੍ਰੋਬਲਮ ਹੈ ਕਿ ਜਦੋਂ ਇਹ ਚੁਣੇ ਨਹੀਂ ਜਾਂਦੇ ਉਦੋਂ ਇਹਨਾਂ ਦਾ ਬਿਹੇਵੀਅਰ ਹੋਰ ਹੁੰਦਾ, ਜਦੋਂ ਇਹ ਚੁਣੇ ਜਾਂਦੇ ਫਿਰ ਬਦਲ ਜਾਂਦੇ।
ਨਹੀਂ ਨਹੀਂ, ਇੱਕ ਮਿੰਟ ਵੀਰੇ, ਛੇੜੋ ਨਾ, ਬੜਾ ਨਾ ਹਿਲਾ ਕਰ। ਹੂੰ ਜੀ। ਹੂੰ
ਜਿਹੜੀਆਂ ਲੋਕਾਂ ਦੀਆਂ ਮੰਗਾਂ ਹੈ, ਜਿੱਦਾਂ ਹੁਣ ਮੰਨ ਲਓ ਯੂਨੀਅਨ ਲੀਡ ਕਰਦੀ ਹੈ ਕਿਸੇ ਵੀ ਧਰਨੇ ਨੂੰ, ਇਹ ਤੋਂ ਪਹਿਲਾਂ ਤਾਂ ਜਿਹੜੇ ਸਟੇਟ ਦੇ MLA ਆ ਜਾਂ MP ਆ, ਜਿਹੜੇ ਚੁਣੇ ਹੋਏ ਆ, ਜਿਹੜੇ ਜਿੱਤੇ ਹੋਏ ਆ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਆ, ਕਿਸੇ ਵੀ ਮੋਰਚੇ ਨੂੰ ਪਹਿਲਾਂ ਉਹਨਾਂ ਨੂੰ ਸਾਂਭਣਾ ਚਾਹੀਦਾ, ਫਿਰ ਯੂਨੀਅਨਾਂ, ਫਿਰ ਲੋਕ, ਕਿਉਂਕਿ ਇਹ ਸਟੇਟ ਦੇ ਹੱਕਾਂ ਦੀ ਗੱਲ ਹੈ।
ਜੀ। ਹੂੰ ਜੀ,
ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦੇ ਆ।
ਜੀ।
ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ ਕਮੀ ਹੈ।
ਹੂੰ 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 ਸਹੀ।
ਇਕਜੁੱਟਤਾ ਦੀ ਲੋੜ ਹੈ।
ਦੇਖੋ, ਆਪਾਂ ਜਦੋਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀ, ਅਸੀਂ ਛੋਟੇ ਹਾਂ, ਅਸੀਂ ਨਹੀਂ, ਕਿਉਂਕਿ ਅਸੀਂ ਨਾ ਤਾਂ ਲੀਡਰ ਹਾਂ, ਉਹ ਅਸੀਂ ਕਹਿ ਸਕਦੇ ਹਾਂ ਵੱਡੇ ਬਜ਼ੁਰਗਾਂ ਨੂੰ।
ਜੀ।
ਉਦੋਂ ਵੀ ਇਦਾਂ ਹੀ ਸੀ ਵੀ ਗਰੁੱਪਿਜ਼ਮ ਬਹੁਤ ਸੀ, ਇੱਕ ਤੁਰਦਾ ਖੱਬੇ ਨੂੰ, ਦੂਜਾ ਸੱਜੇ ਨੂੰ।
ਹੂੰ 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 ਸਹੀ ਹੈ।
ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ 100 ਮਤਭੇਦ ਹੋ ਸਕਦੇ ਆ, ਪੁਰਾਤਨ ਕਾਲ 'ਚ ਵੀ ਹੁੰਦੇ ਸੀ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ।
ਸਹੀ। ਸਹੀ।
ਉਹਦੇ ਉਹਨਾਂ ਨੂੰ ਆਉਣਾ ਚਾਹੀਦਾ, ਹੁਣ ਉਹ ਇੱਥੇ ਚਾਹੀਦੇ ਆ। ਚਲੋ ਬੰਦਾ ਕਹਿੰਦਾ ਚਲ ਇੱਕ ਦਿਨ, ਦੋ ਦਿਨ, ਪੰਜ ਦਿਨ, ਉਹਦੇ ਜਦੋਂ 10 ਟੱਪ ਗਏ ਔਰ ਸੀਰੀਅਸਲੀ ਬੰਦਾ ਜਦੋਂ ਬੈਠੇ ਆ, ਉਹ ਤਾਂ ਹੁਣ ਕਿਹਦੇ ਇੰਤਜ਼ਾਰ ਕਰ ਰਹੇ ਹੋ?
ਜੀ। ਹੁਣ ਕੀ ਉਡੀਕ ਰਹੇ ਆ?
ਉਹ ਯਾਰ, ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ,
ਇਹਦਾ ਮਤਲਬ
ਆਪਸ ਵਿੱਚ ਲੜਦੀਆਂ ਰਹੀਆਂ, ਬਿਲਕੁਲ।
ਲੜਦੇ ਸੀ ਨਾ। ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪਾਂ ਇਕੱਠੇ ਨਹੀਂ ਹੋਏ? ਕਿਉਂ ਬੱਬੂ?
ਨਹੀਂ ਜ਼ਰੂਰੀ।
ਗੱਲ ਇਹੀ ਹੈ ਜੀ, ਫਿਰ ਜਿਹੜੀ ਉਹ ਸਿਆਣਪ ਕਹਿੰਦੇ।
ਮਸਲਾ ਤਾਂ ਇਹ ਹੈ ਵੀ ਈਗੋ ਕਾਹਤੇ ਹੈ?
ਹੂੰ
ਹੂੰ ਤੁਹਾਨੂੰ ਕੀ ਲੱਗਦਾ ਹੰਕਾਰ ਆ ਉਹਨਾਂ 'ਚ?
ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਉਹਦੇ 'ਚ ਫਤਵਾ ਦੇ ਦਿੱਤਾ ਸੀ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ।
ਹਾਂਜੀ।
ਤੁਸੀਂ ਨੋਟ ਕਰੋ, ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨੀ ਉਹਨਾਂ ਦੇ ਨਾਲ ਸੀ।
ਸਮਰਪਿਤ ਹੋ ਗਏ।
ਹੁਣ ਵੀ ਡੱਲੇਵਾਲ ਸਾਹਿਬ ਬੈਠੇ ਅੱਗੇ, ਸਾਰੇ ਸਮਰਪਿਤ ਹੀ ਹੈ ਨੌਜਵਾਨ।
ਹੂੰ
ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਨੇ ਗੱਲ ਕਰੀ ਹੈ ਕਾਲੇ ਪਾਣੀ ਦੀ,
ਬਾਈ ਜੀ, ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ ਹੈ।
ਇੱਕ ਮਿੰਟ, ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚਿੰਤਕ ਜਾਂ ਕਿਸੇ ਵੀ ਵਿਚਾਰ ਵਾਲਾ ਕੋਈ ਹਿੰਦੂ ਭਰਾ,
ਹਾਂ ਹਾਂਜੀ, ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਬੈਠੇ ਆ, ਬਿਲਕੁਲ।
ਸਾਰੇ। ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਕੀ ਜਿਹੜੇ ਲੁਧਿਆਣੇ 'ਚ 40-50 ਲੱਖ ਵੱਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵੱਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ ਆ, ਲੜੇ ਤਾਂ ਥੋੜੇ ਸੀ, ਬਾਅਦ ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਫੜਾਉਣ ਚ ਹੁੰਦੇ ਸੀ ਬਹੁਤ।
ਹਾਂ ਬਿਲਕੁਲ ਰਿਹਾ ਹੀ ਹੈ ਤਾਂ।
ਸੰਘਰਸ਼ ਵੇਲੇ ਵੀ ਹੋਇਆ 92 ਚ ਵੀ, ਪੁੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ ਚ ਹੋਰ ਹੋ ਜਾਂਦੇ ਨਾ।
ਹੂੰ
ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਹਾਂ, ਚਵਲਾਂ ਮਾਰਦੇ ਹਾਂ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ ਸੀ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਦਾ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ।
ਹੂੰ
ਅਜੇ ਜਦੋਂ ਯੂਰਪ 'ਚ ਹੋਈ ਸੀ ਉਹ ਤਾਂ ਬਹੁਤ ਵਾਇਲੈਂਟ ਹੋਈ ਸੀ, ਉਹਨਾਂ ਤਾਂ
ਜੀ
ਸਹੀ।
ਬਿਲਡਿੰਗਾਂ ਤੇ ਮਾਰ ਕੇ ਭਰਤਾ, ਟਰੈਕਟਰ ਚੜਾਤੇ।
ਟਰੈਕਟਰ ਚੜਾ ਤੇ ਬੁਰੇ ਹਾਲ।
ਇਹ ਤਾਂ
ਇਹ ਤੇ ਬੰਦੇ ਕੁਝ ਵੀ ਨਹੀਂ ਕਰ ਰਹੇ,
ਪਾਣੀ ਪਾਣੀ ਬਾਬੂ ਜੀ, ਪਾਣੀ
ਅਸੀਂ
ਬੰਦੇ ਤਾਂ ਦਾਲ ਦੀਆਂ
ਜ਼ਰੂਰੀ।
ਹੁਣ ਪਿੱਛੋਂ ਆਏ ਆ ਆਪਾਂ,
ਬਾਲਟੀਆਂ ਲੈ ਕੇ ਫਿਰ ਰਹੇ ਨੇ।
ਹੂੰ
ਇੱਕ ਪਾਸੇ ਸੜਕ ਚੱਲਦੀ ਹੈ ਤੇ ਦੂਜੇ ਪਾਸੇ ਟਰਾਲੀਆਂ ਖੜੀਆਂ, ਇਹਦੇ 'ਚ ਕਿਸੇ ਨੂੰ ਵਾਧਾ ਵੀ ਕੋਈ ਨਹੀਂ। ਔਰ ਜਿਹੜੀ ਮੋਰ ਹੈ ਪੰਜਾਬੀਆਂ ਨੇ, ਜਿਹੜੀ ਸਾਡੀਆਂ ਰਵਾਇਤਾਂ ਗੁਰੂ ਸਾਹਿਬ ਦੀਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਖਾਧਾ, ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੱਡੀ ਵੱਡੀ ਸੇਵਾ ਹੈ।
ਜੀ ਇੱਕ ਚੀਜ਼ ਹੋਰ ਵੀ ਹੈ ਬੱਬੂ ਜੀ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਸਟੇਜਾਂ 'ਤੇ ਤੁਸੀਂ ਵੀ ਪ੍ਰਚਾਰ ਕਰਦੇ ਹੋ, ਬੋਲਦੇ ਹੋ, ਕਲਾਕਾਰੀ ਦੇ ਤੌਰ ਤੇ ਵਿਚਰਦੇ ਹੋ, ਉਹ ਤੁਹਾਡੇ ਸ਼ਬਦ ਜਾਂ ਫਿਲਮੀ ਸਟਾਰ ਜਾਂ ਜਿਨ੍ਹਾਂ ਦੇ ਸ਼ਬਦ ਨਿਕਲੇ ਹੋਏ ਨਾਲ ਲੋਕ ਉੱਠਣੇ ਹੁੰਦੇ ਆ, ਕਿਉਂਕਿ ਚਾਹਣ ਵਾਲੇ ਹੁੰਦੇ ਨਾ, ਤੁਹਾਡੇ ਨਾਲ ਵੀ ਜੁੜੇ ਆ, ਲੱਖਾ ਜੀ ਨਾਲ ਵੀ ਜੁੜੇ ਆ, ਅਮਿਤੋਜ ਜੀ ਨਾਲ ਵੀ ਜੁੜੇ ਆ, ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨਿਕਲਦੇ, ਉਹ ਵੀ ਬੋਲਦੇ ਨਹੀਂ ਨਾ ਵੈ। ਅਸਲ ਵਿੱਚ ਤਾਂ ਉਹਨਾਂ ਨੂੰ ਵੀ ਲੋੜ ਨਹੀਂ ਕਿ ਲੱਗਦੀ ਨਹੀਂ।
ਆਰਟਿਸਟਾਂ ਦੀਆਂ ਦੋ ਤਿੰਨ ਪ੍ਰੋਬਲਮ,
ਉਹ ਪਹਿਲਾਂ ਅੰਦੋਲਨ ਦੇ ਮੁਕਾਬਲੇ ਇਸ ਵਾਰ ਘੱਟ ਲੱਗਦਾ ਨਾ ਜੀ।
ਹਾਂ ਹਾਂਜੀ ਹਾਂਜੀ।
ਇੱਕ ਮਿੰਟ ਬੋਲੋ ਬੋਲੋ। ਉਹਦੀ ਵਜ੍ਹਾ ਕੀ ਹੈ ਕਿ ਜਦੋਂ ਕੋਈ ਅੰਦੋਲਨ ਸ਼ੁਰੂ ਹੁੰਦਾ ਨਾ, ਤੁਸੀਂ ਕੋਈ ਕਾਹਲੀ ਨਾ ਕਰੋ, ਇਹ ਹੋ ਜਾਣਾ ਹੌਲੀ ਹੌਲੀ। ਜਦੋਂ ਸ਼ੁਰੂ ਹੁੰਦਾ ਥੋੜ੍ਹਾ ਜਿਹਾ ਹੌਲੀ ਹੌਲੀ ਨਿਕਲਦੇ ਬੰਦੇ, ਲਾਮਬੰਦੀ ਹੌਲੀ ਹੌਲੀ ਹੁੰਦੀ, ਆ ਜਾਣਾ ਸਾਰਿਆਂ ਨੇ।
ਪੰਜਾਬ ਦਾ ਪਾਣੀ ਦਾ ਮਸਲਾ ਬਹੁਤ ਅਹਿਮ ਮਸਲਾ ਸੀਗਾ, ਕਾਲੇ ਪਾਣੀ ਨੂੰ ਲੈ ਕੇ।
ਸਰ ਅਸੀਂ ਤਾਂ 10 12 ਸਾਲ 14 ਸਾਲ ਪਹਿਲਾਂ ਫਿਲਮ ਬਣਾਈ ਸੀ, ਉਹਦੇ 'ਚ ਇਹੀ ਤਾਂ ਮਸਲਾ ਸੀ ਕਾਲੇ ਪਾਣੀ ਦਾ।
ਇੱਥੇ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਪਰ
ਸੋ
ਮਾਨ ਸਾਹਿਬ, ਜਿਹੜੇ
ਇੱਥੇ
ਆਰਟ ਬੇਸਿਕਲੀ ਤਾਂ
ਹੁਣ ਸੀਐਮ ਨੇ ਉਹ ਫਿਲਮ ਦੇ ਵਿੱਚ ਵੀ ਹਿੱਸਾ ਸੀਗੇ। ਮੈਂ ਉਹੀ ਸਵਾਲ ਮੇਰਾ ਵੀ ਇਹੀ ਸੀਗਾ ਵੀ ਤੁਸੀਂ ਤਾਂ ਜਿਹੜੀ ਉਹ ਫਿਲਮ ਬਣਾਈ ਸੀ ਉਹਦੇ ਵਿੱਚ ਵੀ ਤੁਸੀਂ ਗੰਧਲੇ ਪਾਣੀ ਨੂੰ ਬੰਨ ਮਾਰਿਆ ਹੈ ਨਾ ਫੈਕਟਰੀ ਨੂੰ, ਤੇ ਮਾਣਯੋਗ ਸੀਐਮ ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ ਉਸ ਵੇਲੇ,
ਹਾਂਜੀ ਹਾਂ, ਭਗਵਾਨ ਤੋਂ ਦੇਸੀ।
ਅੱਜ ਉਹਨਾਂ ਕੋਲ ਸੱਚੀ ਤਾਕਤ ਹੈ।
ਤੇ ਪਰ ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਕੋਲੇ
ਅੱਜ ਤੱਕ।
ਅੱਜ
ਸਾਰੀ ਤਾਕਤ ਆ।
ਖੈਰ ਤੁਹਾਡੇ ਤਿੰਨਾਂ ਦੇ ਮਿੱਤਰ ਵੀ ਰਹੇ ਨੇ ਪੁਰਾਣੇ।
ਦੇਖੋ ਮੇਰੇ ਨਾਲ ਇੱਕ ਮਿੰਟ ਬਾਈ, ਇੱਕ ਮਿੰਟ,
ਹਾਂ।
ਹਾਂ।
ਦੋ ਸੱਜਣ ਬੈਠੇ ਆ, ਬੱਬੂ ਬੈਠਾ, ਅਮਿਤੋਜ ਬੈਠਾ, ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ।